ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਪੰਜਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਹੈ। ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ 1563 ਗੋਇੰਦਵਾਲ ਸਾਹਿਬ ਦੀ ਧਰਤੀ ਤੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਅਤੇ ਬੀਬੀ ਭਾਨੀ ਜੀ ਦੇ ਗ੍ਰਹਿ ਵਿਖੇ ਹੋਇਆ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ, ਉਹਨਾਂ ਦਾ ਜਿਹੜਾ ਜੀਵਨ ਸੰਘਰਸ਼ਮਈ, ਸਮਾਜ ਨੂੰ ਜਾਗਰਤ ਕਰਨਾ, ਲੋਕਾਂ ਨੂੰ, ਜਨਤਾ ਨੂੰ ਸੁਚੇਤ ਕਰਨਾ, ਜਗਾਉਣਾ, ਹੰਕਾਰ ਤੋਂ ਬਚਣ ਦੇ ਲਈ ਉਪਦੇਸ਼ ਦੇਣਾ, ਸੁਆਰਥੀ ਨਾ ਹੋਣਾ, ਇਨਸਾਨ ਬਣ ਕੇ ਜੀਵਨ ਜਿਉਣ ਦਾ ਉਪਦੇਸ਼ ਸਤਿਗੁਰੂ ਜੀ ਬਾਣੀ ਦੇ ਰਾਹੀਂ ਸਾਨੂੰ ਬਖਸ਼ਿਸ਼ ਕਰਦੇ ਆ ਔਰ ਸਮਝਾਉਣਾ ਕਰਦੇ ਆ ਹਰ ਥਾਂ ਦੇ ਉੱਤੇ ਕਿ ਮਨੁੱਖ ਜਿਹੜਾ ਆ, ਉਹ ਅੰਦਰੋਂ ਤੇ ਬਾਹਰੋਂ ਇੱਕੋ ਜਿਹਾ ਹੋਣਾ ਚਾਹੀਦਾ। ਜੇ ਮਨੁੱਖ ਬਾਹਰੋਂ ਧਰਮੀ ਦਿਸਦਾ ਆ, ਅੰਦਰੋਂ ਵੀ ਧਰਮੀ ਬਣਨਾ ਜ਼ਰੂਰੀ ਆ। ਗੁਰੂ ਸਾਹਿਬ ਕਹਿੰਦੇ, ਆਮ ਕਰਕੇ ਕੀ ਹੁੰਦਾ ਵੀ ਅਸੀਂ ਬਾਹਰੋਂ ਧਰਮੀ ਦਿਸਦੇ ਹਾਂ, ਬਾਹਰੋਂ ਸੋਹਣੇ ਲੱਗਦੇ ਹਾਂ, ਪਰ ਅੰਦਰੋਂ ਕਰੂਪ ਹੁੰਦੇ ਹਾਂ। ਅੰਦਰ ਸਾਡੇ ਧਰਮ ਨਹੀਂ ਹੁੰਦਾ। ਦਿਖਾਵਾ ਸਾਡਾ ਕੁਝ ਹੋਰ ਆ, ਪਰ ਅੰਦਰ ਕੁਝ ਹੋਰ ਆ। ਬੋਲਦੇ ਅਸੀਂ ਕੁਝ ਹੋਰ ਆ, ਪਰ ਕਰਦੇ ਕੁਝ ਹੋਰ ਆ। ਤੋ ਗੁਰੂ ਅਰਜਨ ਸੱਚੇ ਪਾਤਸ਼ਾਹ ਜੀ ਨੇ ਸਾਡੇ ਬਖਸ਼ਿਸ਼ ਕੀਤੀ। ਸੁਖਮਨੀ ਸਾਹਿਬ ਜੀ ਦੀ ਬਾਣੀ ਅਸੀਂ ਰੋਜ਼ ਪੜ੍ਹਦੇ ਹਾਂ। ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਅੰਦਰ ਸਤਿਗੁਰੂ ਜੀ ਨੇ ਇਹ ਸਾਡਾ ਜਿਹੜਾ ਸਾਰਾ ਨਕਸ਼ਾ ਆ, ਸਾਡੀ ਜਿਹੜੀ ਹਾਲਤ ਆ, ਉਹ ਬਿਆਨ ਕੀਤੀ। ਮਹਾਰਾਜ ਕਹਿੰਦੇ, ਰਹਿਤ ਅਵਰ ਕਛ ਅਵਰ ਕਮਾਵਤ, ਮਨ ਨਹੀਂ ਪ੍ਰੀਤ ਮੁਖੋਂ ਗੰਢ ਲਾਵਤ। ਰਹਿਤ ਅਵਰ ਕਛ ਅਵਰ ਕਮਾਵਤ।
ਵੀ ਤੇਰੀ ਰਹਿਤ ਕੁਝ ਹੋਰ ਆ, ਬੋਲਦਾ ਕੁਝ ਤੂੰ ਹੋਰ ਆ, ਕਰਦਾ ਕੁਝ ਹੋਰ ਆ, ਦਿਸਦਾ ਕੁਝ ਹੋਰ ਆ, ਪਰ ਅੰਦਰ ਤੇਰੇ ਕੁਝ ਹੋਰ ਆ, ਤੂੰ ਚੱਲਦਾ ਨਹੀਂ। ਰਹਿਤ ਅਵਰ, ਕਛ ਅਵਰ ਕਮਾਵਤ, ਕਮਾਈ ਤੇਰੀ ਕੁਝ ਹੋਰ ਤਰ੍ਹਾਂ ਦੀ ਆ। ਮਨ ਨਹੀਂ ਪ੍ਰੀਤ, ਮਨ ਵਿੱਚ ਤੇਰੇ ਪ੍ਰੀਤ ਨਹੀਂ, ਪਿਆਰ ਨਹੀਂ, ਪਰ ਮੁਖੋਂ ਗੰਢ ਲਾਵਤ, ਮੁਖ ਤੋਂ ਤੂੰ ਪਰਮਾਤਮਾ ਨਾਲ ਗੰਢ ਪਾ ਰਿਹਾ, ਮੁਖ ਤੋਂ ਗੱਲਾਂ ਕਰਦਾ ਉਸ ਪ੍ਰਭੂ ਦੇ ਸਿਮਰਨ ਦੀਆਂ, ਰੱਬ ਦੀ ਭਗਤੀ ਦੀਆਂ, ਰੱਬ ਨੂੰ ਮੰਨਣ ਦੀਆਂ, ਤੂੰ ਧਰਮੀ ਹੋਣ ਦੀਆਂ ਗੱਲਾਂ ਕਰਦਾ, ਮੁਖੋਂ ਗੰਢ ਲਾਵਤ, ਕੇਵਲ ਮੁਖ ਦੇ ਨਾਲ ਤੂੰ ਪਰਮਾਤਮਾ ਨਾਲ ਗੰਢ ਪਾ ਰਿਹਾ, ਪਰ ਮਨ ਨਹੀਂ ਪ੍ਰੀਤ, ਤੇਰੇ ਮਨ ਦੇ ਅੰਦਰ ਪਿਆਰ ਨਹੀਂ। ਤੂੰ ਧਰਮੀ ਦਿਸਦਾ ਆ ਪਰ ਹੈ ਨਹੀਂ। ਜਾਣਨ ਹਾਰ ਪ੍ਰਭੂ ਪ੍ਰਵੀਨ। ਮਹਾਰਾਜ ਕਹਿੰਦੇ ਉਹ ਪ੍ਰਭੂ ਜਿਹੜਾ ਨਾ ਬੜਾ ਸਿਆਣਾ ਆ, ਜਾਣਦਾ ਸਭ ਕੁਝ। ਜਾਣਨ ਹਾਰ ਪ੍ਰਭੂ ਪ੍ਰਵੀਨ, ਬਾਹਰ ਭੇਖ ਨਾ ਕਾਹੂ ਭੀਨ। ਉਹ ਮਾਲਕ ਬੜਾ ਸਿਆਣਾ ਆ, ਕੇਵਲ ਬਾਹਰਲੇ ਭੇਖਾਂ ਦੇ ਉੱਤੇ ਕਦੇ ਭਿੱਜਦਾ ਨਹੀਂ। ਤੂੰ ਦਿਖਾਵਾ ਹੀ ਕਰ ਰਿਹਾ ਪਰ ਅੰਦਰ ਤੇਰੇ ਕੁਝ ਨਹੀਂ। ਅੰਦਰ ਤੇਰੇ ਉਹੀ ਹੰਕਾਰ, ਈਰਖਾ, ਬੇਈਮਾਨੀ, ਸਾਰੇ ਔਗਣ ਤੇਰੇ ਵਿੱਚ ਸਤਿਗੁਰੂ ਜੀ ਕਹਿੰਦੇ ਭਰੇ ਹੋਏ ਆ। ਪਰ ਦਿਸਦਾ ਤੂੰ ਐਂ ਆ ਦੇਖਣ ਨੂੰ ਜਿਵੇਂ ਬੰਗਲਾ ਹੁੰਦਾ ਨਾ, ਹੰਸ ਤੇ ਬੰਗਲਾ। ਹੰਸ ਵੀ ਚਿੱਟਾ ਹੀ ਹੁੰਦਾ ਤੇ ਬੰਗਲਾ ਵੀ ਚਿੱਟਾ ਹੀ ਹੁੰਦਾ, ਪਰ ਕੋਈ ਬੰਗਲਾ ਦੇਖ ਕੇ ਅਸੀਂ ਭੁਲੇਖਾ ਖਾ ਜਾਈਦਾ ਵੀ ਇਹ ਬਹੁਤ ਵਧੀਆ ਆ। ਅਸੀਂ ਬੰਗਲੇ ਵਾਲੀ ਸਮਾਧੀ ਵੀ ਲਾਈ ਦੀ ਆ, ਪਰ ਅੰਦਰ ਕੀ ਚੱਲਦਾ ਜਦੋਂ ਸਮਾਧੀ ਲਾਈ ਹੁੰਦੀ ਆ? ਬਸ ਉਹ ਕੁਛ ਹੀ ਹੈ। ਸਤਿਗੁਰੂ ਜੀ ਕਹਿੰਦੇ ਤੇਰੀ ਸਮਾਧੀ, ਤੇਰਾ ਮੁਖੋਂ ਗੰਢ ਲਾਉਣਾ ਕੇਵਲ ਬੰਗਲੇ ਦੀ ਨਿਆਈ ਨਾ ਹੋਵੇ। ਤੂੰ ਹੰਸ ਬਣ, ਬਾਹਰੋਂ ਚਿੱਟਾ ਆ, ਅੰਦਰੋਂ ਵੀ ਚਿੱਟਾ ਹੋ। ਜਾਣਨ ਹਾਰ ਪ੍ਰਭੂ ਪ੍ਰਵੀਨ, ਬਾਹਰ ਭੇਖ ਨਾ ਕਾਹੂ ਭੀਨ। ਅਵਰ ਉਪਦੇਸੈ, ਤੂੰ ਉਪਦੇਸ਼ ਕਰਦਾ, ਲੋਕਾਂ ਨੂੰ ਪੜ੍ਹ ਕੇ ਸੁਣਾਉਣਾ, ਗਿਆਨ ਦੀਆਂ ਗੱਲਾਂ ਕਰਦਾ, ਆਪ ਨਾ ਕਰੈ, ਆਪ ਚੱਲਦਾ ਨਹੀਂ ਉਹਦੇ ਤੇ। ਲੋਕਾਂ ਨੂੰ ਦਿਸਦਾ ਬੰਦਾ ਧਰਮੀ ਆ, ਲੋਕਾਂ ਨੂੰ ਦਿਸਦਾ ਸੇਵਾ ਕਰ ਰਿਹਾ, ਪਰ ਆਪ ਤੇਰੇ ਤੇ ਕੋਈ ਅਸਰ ਨਹੀਂ। ਅਵਰ ਉਪਦੇਸੈ, ਆਪ ਨਾ ਕਰੈ। ਫਿਰ ਮਹਾਰਾਜ ਕਹਿੰਦੇ ਆਵਤ ਜਾਵਤ ਜਨਮੈ ਮਰੈ। ਉਹ ਆਉਂਦਾ ਜਾਂਦਾ ਜੰਮਣ ਮਰਨ ਦੇ ਗੇੜ ਵਿੱਚ ਤੂੰ ਸਦਾ ਪਿਆ ਹੋਇਆ। ਉਹ ਮਨੁੱਖ ਸਦਾ ਜੰਮਦੇ ਮਰਦੇ ਆ, ਜਿਹੜੇ ਕਹਿੰਦੇ ਕੁਛ ਆ ਤੇ ਕਰਦੇ ਕੁਛ ਆ।
ਆਵਤ ਜਾਵਤ ਜਨਮੈ ਮਰੈ। ਜੰਮਣ ਮਰਨ ਦਾ ਗੇੜ ਉਹਨਾਂ ਦਾ ਸਦਾ ਹੀ ਟਿਕਿਆ ਰਹਿੰਦਾ। ਅਵਰ ਉਪਦੇਸੇ ਆਪ ਨਾ ਕਰੈ, ਆਵਤ ਜਾਵਤ ਜਨਮੈ ਮਰੈ। ਤੋ ਸਤਿਗੁਰੂ ਗੁਰੂ ਅਰਜਨ ਦੇਵ ਜੀ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਸੁਖਮਨੀ ਸਾਹਿਬ ਦੀ ਬਾਣੀ ਦੇ ਅੰਦਰ ਇਸ ਸ਼ਬਦ ਦੇ ਰਾਹੀਂ ਇਹੋ ਹੀ ਸਮਝਾਉਣਾ ਕੀਤਾ ਕਿ ਭਾਈ ਅੰਦਰੋਂ ਤੇ ਬਾਹਰੋਂ ਇੱਕੋ ਜਿਹੇ ਹੋਵੋ। ਅੰਦਰੋਂ ਅਸੀਂ ਕਈ ਵਾਰੀ ਦੇਖਣ ਨੂੰ ਕਿਸੇ ਅੱਗੇ ਹੱਥ ਜੋੜਦੇ ਹਾਂ, ਕਿਸੇ ਨੂੰ ਮੱਥਾ ਟੇਕਦੇ ਹਾਂ, ਮੂੰਹ ਤੋਂ ਬੜਾ ਮਿੱਠਾ ਬੋਲਦੇ ਹਾਂ, ਪਰ ਨਾਲ ਦੀ ਨਾਲ ਸਾਡੇ ਜਿਹੜੇ ਮਨਸੂਬੇ ਹੁੰਦੇ ਆ ਉਹ ਬੜੇ ਮਾੜੇ ਹੁੰਦੇ ਆ। ਸਾਡੇ ਮਨ ਦੇ ਵਿੱਚ ਕੁਝ ਹੋਰ ਚੱਲਦਾ, ਅਸੀਂ ਦਿਖਾਵੇ ਵਾਸਤੇ ਉਹਨੂੰ ਬੁਲਾਉਂਦੇ ਹਾਂ, ਰਾਮ ਰਾਮ ਕਹਿੰਦੇ ਹਾਂ ਜਾਂ ਕੋਈ ਸਤਿ ਸ਼੍ਰੀ ਅਕਾਲ ਕਹਿੰਦੇ ਹਾਂ ਜਾਂ ਕੋਈ ਹੋਰ ਸਤਿਕਾਰਯੋਗ ਲਫ਼ਜ਼ਾਂ ਦੇ ਨਾਲ, ਰੱਬ ਦੇ ਨਾਮ ਦੇ ਨਾਲ ਅਸੀਂ ਖੁਸ਼ ਹੋ ਕੇ ਕਿਸੇ ਨੂੰ ਜੇ ਬੁਲਾਉਂਦੇ ਹਾਂ, ਪਰ ਕਈ ਵਾਰੀ ਸਾਡਾ ਜਿਹੜਾ ਅੰਦਰ ਮਨਸੂਬਾ ਹੁੰਦਾ ਉਹ ਮਾੜਾ ਹੁੰਦਾ, ਕਿਉਂਕਿ ਅੰਦਰ ਮੈਲ ਆ। ਸਤਿਗੁਰੂ ਮਹਾਰਾਜ ਕਹਿੰਦੇ ਭਾਈ ਜੇ ਤੂੰ ਬਾਹਰੋਂ ਮਿੱਠਾ ਆ ਤੇ ਅੰਦਰੋਂ ਵੀ ਮਿੱਠਾ ਹੋ, ਅੰਦਰ ਵੀ ਤੇਰੇ ਮਿਠਾਸ ਹੋਵੇ। ਨੁਕਸਾਨ ਉਦੋਂ ਹੁੰਦਾ ਜਦੋਂ ਬਾਹਰੋਂ ਬੰਦਾ ਧਰਮੀ ਲੱਗਦਾ, ਬਾਹਰੋਂ ਸਾਧ ਦਿਸਦਾ, ਪਰ ਅੰਦਰੋਂ ਚੋਰ ਹੋਵੇ, ਅੰਦਰੋਂ ਮਾੜਾ ਹੋਵੇ, ਉਹ ਮਨੁੱਖ ਹਮੇਸ਼ਾ ਸਮਾਜ ਦਾ ਨੁਕਸਾਨ ਕਰ ਜਾਂਦੇ ਆ, ਕਿਉਂਕਿ ਉਹ ਸਿਰਫ ਆਪਣੀ ਵਾਹ ਵਾਹ ਕਰਾਉਣ ਦੇ ਲਈ, ਆਪਣੇ ਆਪ ਨੂੰ ਸਮਾਜ ਦੇ ਵਿੱਚ ਉੱਘਾ ਕਰਨ ਦੇ ਲਈ ਇਹ ਸਾਰੇ ਧਰਮ ਦੇ ਜਿਹੜੇ ਕਰਮ ਆ ਉਹ ਕਰਦੇ ਆ। ਸਤਿਗੁਰੂ ਜੀ ਕਹਿੰਦੇ ਭਾਈ ਜੇ ਇਹ ਕਰਮ ਇੱਦਾਂ ਹੀ ਕਰਦੇ ਰਵਾਂਗੇ ਫਿਰ ਆਵਤ ਜਾਵਤ ਜਨਮੈ ਮਰੈ, ਜੰਮਣ ਮਰਨ ਦਾ ਗੇੜ ਜਿਹੜਾ ਸਾਡਾ ਸਦਾ ਹੀ ਬਣਿਆ ਰਹੂਗਾ। ਸਾਨੂੰ ਕੇਵਲ ਗੁਰਬਾਣੀ ਤੋਂ ਸੇਧ ਲੈ ਕੇ ਅੰਦਰੋਂ ਤੇ ਬਾਹਰੋਂ ਇੱਕੋ ਜਿਹੇ ਹੋਣ ਦਾ ਉਪਦੇਸ਼ ਸਤਿਗੁਰੂ ਜੀ ਬਖਸ਼ਿਸ਼ ਕਰਦੇ ਆ। ਉਸੇ ਉਪਦੇਸ਼ ਨੂੰ ਅਸੀਂ ਕਮਾਉਣ ਦਾ ਜਿਹੜਾ ਯਤਨ ਕਰੀਏ ਤਾਂ ਹੀ ਸਾਡੀ ਕੀਤੀ ਹੋਈ ਭਗਤੀ, ਪੜ੍ਹਿਆ ਹੋਇਆ ਪਾਠ, ਕੀਤਾ ਹੋਇਆ ਕੀਰਤਨ ਸਫਲ ਹੈ। ਨਹੀਂ ਤਾਂ ਮਹਾਰਾਜ ਕਹਿੰਦੇ ਕੋਈ ਗਾਵੈ ਰਾਗੀ ਨਾਦੀ ਬੇਦੀ ਬਹੁ ਭਾਂਤ ਕਰ। ਕਈਆਂ ਰਾਗਾਂ 'ਚ ਗਾਉਂਦੇ ਹਾਂ ਅਸੀਂ, ਕਈਆਂ ਵੇਦਾਂ ਦਾ, ਧਰਮ ਗ੍ਰੰਥਾਂ ਦਾ ਕੀਰਤਨ ਕਰਦੇ ਹਾਂ, ਰਾਗਾਂ 'ਚ ਕਰਦੇ ਹਾਂ, ਕਈ ਭਾਂਤਾਂ ਦਾ ਕਰਦੇ ਹਾਂ। ਨਹੀਂ ਹਰ ਹਰ ਭੀਜੈ RAM ਰਾਜੇ, ਪਰਮਾਤਮਾ ਖੁਸ਼ ਨਹੀਂ ਹੁੰਦਾ ਇੱਦਾਂ। ਕੋਈ ਕਹੇ ਆਵਾਜ਼ ਬੜੀ ਸੋਹਣੀ ਆ, ਰਾਗ ਬੜਾ ਸੋਹਣਾ ਆ, ਨਹੀਂ ਹਰ ਹਰ ਭੀਜੇ RAM ਰਾਜੇ ਜਿਨ੍ਹਾਂ ਅੰਤਰ ਕਪਟ ਵਿਕਾਰ ਹੈ।
ਤਿਨਾ ਰੋਏ ਕਿਆ ਕੀਜੈ। ਸਤਿਗੁਰੂ ਕਹਿੰਦੇ ਜਿਨ੍ਹਾਂ ਦੇ ਅੰਦਰ ਝੂਠ ਆ, ਵਿਕਾਰ ਆ, ਧੋਖਾ ਆ, ਲੋਭ ਆ, ਲਾਲਚ ਆ ਅੰਦਰ, ਤਿਨਾ ਰੋਏ ਕਿਆ ਕੀਜੈ, ਉਹਨਾਂ ਦਾ ਗਾਉਣਾ ਵੀ ਰੋਣ ਦੇ ਬਰਾਬਰ ਆ। ਰੋਂਦੇ ਆ, ਮਹਾਰਾਜ ਕਹਿੰਦੇ ਗਾਉਂਦੇ ਨਹੀਂ, ਰੋ ਰਹੇ ਆ। ਉਹ ਜਿੰਨਾ ਮਰਜ਼ੀ ਰੋ ਲੈਣ, ਅੰਦਰ ਕਪਟ ਆ, ਅੰਦਰ ਧੋਖਾ ਆ, ਅੰਦਰ ਵਿਕਾਰ ਆ, ਲਾਲਚ ਆ, ਈਰਖਾ ਆ, ਹੰਕਾਰ ਆ। ਉਹਨਾਂ ਦਾ ਗਾਉਣਾ, ਉਹਨਾਂ ਦਾ ਧਾਰਮਿਕ ਗ੍ਰੰਥਾਂ ਦਾ ਪਾਠ ਕਰਨਾ, ਮਹਾਰਾਜ ਕਹਿੰਦੇ ਰੋਣ ਦੇ ਬਰਾਬਰ ਆ। ਪਰਮਾਤਮਾ ਇਹਦੇ ਨਾਲ ਖੁਸ਼ ਨਹੀਂ ਹੁੰਦਾ। ਪਰਮਾਤਮਾ ਖੁਸ਼ ਕਦੋਂ ਹੁੰਦਾ? ਜਦੋਂ ਮਨੁੱਖ ਕਹਿਣੀ ਤੇ ਕਰਨੀ ਦਾ ਸੂਰਾ ਹੁੰਦਾ। ਜਿਹੜੀ ਗੁਰਬਾਣੀ ਦਾ ਪਾਠ ਕਰਦਾ, ਉਸੇ ਗੁਰਬਾਣੀ ਨੂੰ ਆਪਣੇ ਜੀਵਨ ਦੇ ਵਿੱਚ ਲਾਗੂ ਕਰਦਾ, ਆਪਣੇ ਜੀਵਨ ਦੇ ਵਿੱਚ ਹੰਢਾਉਂਦਾ, ਆਪਣਾ ਜੀਵਨ ਉਹਦੇ ਮੁਤਾਬਕ ਚਲਾਉਂਦਾ। ਜਿਹੜੀ ਮਰਿਆਦਾ ਦੀ ਗੱਲ ਕਰਦਾ, ਮਰਿਆਦਾ 'ਚ ਆਪ ਉਸ ਮਰਿਆਦਾ ਤੇ ਚੱਲਦਾ। ਸਤਿਗੁਰੂ ਜੀ ਕਹਿੰਦੇ ਉਹ ਮਨੁੱਖ ਪਰਮਾਤਮਾ ਦੀ ਦਰਗਾਹ ਦੇ ਵਿੱਚ ਕਬੂਲ ਹੁੰਦਾ। ਤੋ ਸਤਿਗੁਰੂ ਜੀ ਦੀ ਬਾਣੀ ਤੋਂ ਸੇਧ ਲਈਏ। ਜਿਹੋ ਜਿਹੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਮਨੁੱਖ ਦੀ ਘਾੜਤ ਘੜੀ ਆ, ਉਹੋ ਜਿਹੇ ਜੀਵ ਜਾਂ ਮਨੁੱਖ ਸਿੱਖ ਬਣਨ ਦਾ ਯਤਨ ਕਰੀਏ। ਸਤਿਗੁਰੂ ਜੀ ਕਿਰਪਾ ਕਰਨ, ਭੁੱਲਾਂ ਦੀ ਖਿਮਾ, ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਨੂੰ ਇੱਕ ਵਾਰ ਫਿਰ ਬਹੁਤ ਬਹੁਤ ਵਧਾਈਆਂ।